ਅਸੀਂ ਚੱਲੇ ਜੀ ਬਾਹਰ, ਵੇਖੋ ਮੇਰੇ ਹਾਲਾਤ ਬਾਹਰ ਜਾਣ ਵਾਲੇ। ਹਾਲਾਤ ਵੇਖੋ ਬਾਹਰ ਜਾਣ ਵਾਲੇ। ਹਾਂ, ਅਮਿਤੋਜ ਰੋ ਰਿਹਾ ਏ, ਕਹਿੰਦਾ ਮੈਂ ਵੀ ਨਾਲ ਜਾਣਾ ਹੈ। ਤੇ ਹੁਣ ਬੱਚਾ ਹੁਣ ਜਿੱਦ ਕਰ ਰਿਹਾ ਹੈ ਕਿ ਮੈਨੂੰ ਵੀ ਲੈ ਕੇ ਜਾਓ। ਤੇ ਗੱਡੀ ਸਟਾਰਟ ਹੋ ਗਈ ਹੁਣ। ਤੇ ਹੁਣ ਅਸੀਂ ਚੱਲੇ ਆਂ ਇੰਗਲੈਂਡ। ਤੇ ਤੁਹਾਨੂੰ ਇੰਗਲੈਂਡ ਦਾ ਵੀ ਅੱਗੇ ਜਿਹੜਾ ਵਲੌਗ ਉਹ ਅਸੀਂ ਵਿਖਾਵਾਂਗੇ। ਤੇ ਅਮਰਪਾਲ ਵੀਡੀਓ ਬਣਾ ਰਿਹਾ ਹੈ। ਤੇ ਇੱਕ ਮਹੀਨਾ ਤੋਂ ਮੇਰੇ ਨਾਲ ਹੀ ਰਿਹਾ ਪੂਰਾ। ਅਸੀਂ ਆਗਰੇ ਦਾ, ਜਿਵੇਂ ਅਸੀਂ ਵਾਹਗਾ ਬਾਰਡਰ ਵੀ ਗਏ, ਬਣਾ ਰਿਹਾ। ਤੇ ਇਹ ਅੱਗੇ ਮਿਲਾਂਗੇ ਫਿਰ ਅਸੀਂ ਅਗਲੇ ਸਾਲ ਜਾਂ ਇਸੇ ਸਾਲ ਨਵੰਬਰ ਦੇ ਵਿੱਚ। ਚਲਾ ਪੁੱਤਰ, ਹੁਣ ਮੈਂ ਇਹਨੂੰ ਫੜ ਲੈ, ਰੋਣਾ ਤਾਂ ਹੈ ਹੀ ਹੁਣ। ਚੱਲ ਮਾੜੀ ਜਿਹੀ ਗੱਡੀ ਜੋ ਤੁਰ ਜਾਏਗੀ, ਤੁਰ ਲੱਗੇਗੀ ਨਾ, ਉਦੋਂ ਬੰਦ ਕਰ ਦੀ। ਤੇ ਫਿਰ ਇਹਨੂੰ ਘਰ ਲਈ ਗੱਡੀ ਤੁਰੇਗੀ। ਚੰਗਾ ਜੀ ਫਿਰ। ਇੱਧਰ ਇੱਧਰ ਆ ਕੇ ਬਣਾ, ਇੱਧਰੋਂ। ਅਸੀਂ ਭੱਜ ਲੈਂਦੇ ਹੀ। ਇਹ ਕੰਮ ਇਹਦਾ ਵੀਡੀਓ ਚੱਕਰ। ਚਲੋ ਜੀ, ਸਰਬ ਨਾਲ ਅਸੀਂ ਮਿਲਿਆ।